ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਪੱਟਾ। ਅੱਜ ਇੱਕ ਕਾਵਿ ਰਚਨਾ ਨੂੰ ਤੁਹਾਡੀ ਸਾਂਝ ਪਾਉਣ ਲੱਗਾ। ਸਾਚਾ ਗੁਰੂ ਲਾਧੋ ਰੇ ਦਿਵਸ ਦੇ ਸੰਬੰਧ ਦੇ ਵਿੱਚ ਜੋ ਲਿਖੀ ਹੈ, ਤੇ ਸੋ ਰਚਨਾ ਸ਼ੁਰੂ ਕਰਦੇ ਹਾਂ ਜੀ। ਜਿਨ੍ਹਾਂ ਦਿਲਾਂ ਨੂੰ ਦਿਲਾਂ ਦੀ ਚਾਹ ਹੁੰਦੀ, ਲੱਭ ਲੈਂਦੇ ਉਹ ਸੱਜਣਾ ਪਿਆਰਿਆਂ ਨੂੰ। ਚੀਰ ਲੈਂਦੇ ਉਹ ਸਮੁੰਦਰ ਵੀ ਤਰ ਜਾਂਦੇ, ਨਹੀਂ ਲੱਭਦੇ ਉਹ ਸਾਧਨਾ ਸਹਾਰਿਆਂ ਨੂੰ। ਸੱਜਣ ਸੱਜਣਾ ਖਾਤਰ ਜਿੰਦ ਵਾਰ ਦਿੰਦੇ, ਪਿੱਠ ਵਿਖਾਉਂਦੇ ਨਹੀਂ ਵਾਂਗ ਗਦਾਰਿਆਂ ਦੇ। ਲੱਖ ਪਾਉਣ ਜਾਲ ਰਾਹੇ ਭਰਮਾਉਣ ਭਾਵੇਂ, ਸੱਜਣ ਪੁੱਜਦੇ ਟਿਕਾਣੇ ਸੱਜਣਾ ਪਿਆਰਿਆਂ ਦੇ। ਮੱਖਣ ਸਾਹ ਪਿਆਰਾ ਗੁਰੂ ਘਰ ਦਾ, ਅਰਜ਼ ਗੁਰੂ ਦੇ ਚਰਨੀਂ ਗੁਜ਼ਾਰਦਾ ਹੈ। ਗੁਰੂ ਪਿਆਰੇ ਦੀ ਅਰਜ਼ ਸਵੀਕਾਰ ਕਰਕੇ ਬੇੜਾ ਮੱਖਣ ਸਾਹ ਦਾ ਡੁੱਬਦਾ ਤਾਰਦਾ ਹੈ। ਬੇੜਾ ਤਰਿਆ ਵੇਖ ਸਾਹ ਗਦ ਗਦ ਹੋਇਆ, ਚਾਅ ਸਾਹ ਦਾ ਨਾ ਥੰਮਿਆ ਜਾਵਦਾ ਏ। ਮੁਕਾ ਕੇ ਆਪਣੇ ਕਾਰਜ ਮੱਖਣ ਸਾਹ ਸਾਰੇ ਸਮੇਤ ਲਾਓ ਲਸ਼ਕਰ ਤੁਰਿਆ ਗੁਰੂ ਦਰ ਵੱਲ ਨੂੰ ਆਵਦਾ ਏ। ਪੁੱਛਦਾ ਪੁਛਾਉਂਦਾ ਸਿੱਖ ਸੰਗਤਾਂ ਤੋਂ, ਪੁੱਜ ਬਕਾਲੇ ਨਗਰ ਜਾਂਦਾ ਸਾਹ ਮੱਖਣ। ਆ ਕੇ ਪਿੰਡੋਂ ਬਾਹਰ-ਬਾਰ ਭਾਈ ਭੂਰੇ ਡੇਰੇ, ਲੈਂਦਾ ਛਾਉਣੀ ਹੈ ਆਪਣੀ ਬਣਾ ਮੱਖਣ। ਮੱਖਣ ਸਾਹ ਜਦ ਪੁੱਜਦਾ ਭਾਈ ਮਿਹਰੇ ਘਰ, ਵੇਖ ਅਚਰਜ ਪਖੰਡੀਆਂ ਦਾ ਹੋਇਆ ਹੈਰਾਨ ਮੱਖਣ। ਕਿਵੇਂ ਲੱਭਾਂ ਮੈਂ ਇਹਨਾਂ ਚੋਂ ਸੱਚਾ ਗੁਰੂ ਹੈ ਕਿਹੜਾ, ਰੱਖ ਕੇ ਮੋਹਰਾਂ ਚੈੱਕ ਕਰਦਾ ਸਭ ਦਾ ਈਮਾਨ ਮੱਖਣ। ਆਖਰ ਲਾਲਚੀ ਸਾਰੇ ਹੀ ਫੇਲ ਹੋਏ, ਮੱਖਣ ਸਾਹ ਦੇ ਵਿਛਾਏ ਹੋਏ ਜਾਲ ਅੱਗੇ। ਮੰਦ ਬੁੱਧੀ ਸਿਆਣਪ ਤੋਂ ਦੂਰ ਬੈਠੇ, ਮੂਹਰੇ ਮਾਇਆ ਦੇ ਨੱਚੇ ਵਜਾਏ ਤਾਲ ਅੱਗੇ। ਆਖਰ ਸਾਹ ਨਾਰਾਜ਼ ਹੋ ਮੁੜਨ ਲੱਗਾ, ਖੇਡ ਰਹੇ ਬੱਚਿਆਂ ਦੇ ਤਾਈਂ ਪੁੱਛਦਾ ਹੈ, ਗੁਰੂ ਇਹੀ ਜਾਂ ਹੋਰ ਵੀ ਕੋਈ ਦੱਸ ਦਿਓ, ਜਿਸ ਦਾ ਦਰਜਾ ਇਹਨਾਂ ਤੋਂ ਥੋੜ੍ਹਾ ਉੱਚਦਾ ਹੈ। ਬੱਚਿਆਂ ਆਖਿਆ ਹੈ ਇੱਕ ਤੇਗਾ ਰਹਿੰਦਾ, ਜਿਹੜਾ ਰੱਬ ਦੇ ਨਾਂ ਨਾਲ ਜੁੜਿਆ ਜੇ। ਇਹ ਤਾਂ ਮਾਇਆ ਨੂੰ ਘੁੱਟ ਘੁੱਟ ਪਾਉਣ ਜੱਫੇ, ਪਰ ਉਹ ਵੱਖਰੀ ਹੀ ਲੀਹ ਤੇ ਤੁਰਿਆ ਜੇ। ਮੱਖਣ ਸਾਹ ਗੁਰਾਂ ਕੋਲ ਪੁੱਜ ਜਾਂਦਾ ਹੈ, ਜਾ ਚਰਨੀਂ ਧਰਦਾ ਮੋਹਰਾਂ ਪੰਜ ਸਾਹ ਮੱਖਣ। ਗੁਰਾਂ ਆਖਿਆ ਗੁਰਾਂ ਆਖਿਆ ਕੀਤੇ ਕੌਲ ਤੇ ਉੱਤਰ ਪੂਰਾ, ਕੀਤਾ ਕੌਲ ਜੋ ਪੂਰਾ ਪੁਗਾ ਮੱਖਣ। ਜੇਕਰ ਫਿਰ ਵੀ ਨਹੀਂ ਯਕੀਨ ਆਉਂਦਾ, ਨਿਸ਼ਾਨੀ ਮੋਢੇ ਤੇ ਵੇਖ ਲੈ ਆ ਮੱਖਣ। ਐਸਾ ਖੁਸ਼ੀ 'ਚ ਸਾਹ ਮਦਹੋਸ਼ ਹੋਇਆ, ਸੀਸ ਚੁੱਕ ਨਾ ਸਕਿਆ ਉਤਾਂਹ ਮੱਖਣ। ਪੱਡਿਆ ਲੈ ਕੇ ਆਗਿਆ ਗੁਰਾਂ ਤੋਂ ਸਾਹ ਮੱਖਣ, ਗਿਆ ਕੋਠੇ ਦੇ ਉੱਪਰ ਚੜ੍ਹ ਹੈ ਜੀ। ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਗਿਆ ਪੱਲੂ ਫੇਰ ਮੱਖਣ ਸ਼ਾਹ ਕਰ ਹੈ ਜੀ। ਸਭ ਭੱਜ ਗਏ ਪਖੰਡੀ ਛੱਡ ਦੁਕਾਨਦਾਰੀ, ਜਦੋਂ ਗਿਆਨ ਦਾ ਚਾਨਣ ਚੜ੍ਹ ਆਇਆ। ਕੂੜ ਅਗਿਆਨਤਾ ਆਪਣੇ ਰਾਹ ਪੈ ਗਈ, ਸੱਚ ਜਦ ਆਪਣੇ ਹੈ ਜੀ ਗੜ੍ਹ ਆਇਆ, ਸੱਚ ਜਦ ਆਪਣੇ ਹੈ ਜੀ ਗੜ੍ਹ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਉਮੀਦ ਕਰਦਾ ਤੁਹਾਨੂੰ ਰਚਨਾ ਪਸੰਦ ਆਵੇਗੀ। ਜੇਕਰ ਪਸੰਦ ਆਈ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਯਾਰਾਂ ਦੋਸਤਾਂ ਨੂੰ ਵੀ ਚੈਨਲ ਸਬਸਕ੍ਰਾਈਬ ਕਰਨ ਲਈ ਕਹਿਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।